ਵਿਰਲਾਪ ਇਸ ਦੇ ਵਿੱਚ ਸੁਣਿਆ ਜਾ ਸਕਦਾ।
ਸ਼ਾਰਟਸ ਬਣਾ ਲੈਣਾ ਰੋਂਦੇ ਪਏ।
ਸੀ, ਪਰ ਅੱਜ ਰਾਜਵੀਰ ਨੂੰ ਅੰਤਿਮ ਵਿਦਾਈ ਦੇ ਦਿੱਤੀ ਗਈ ਹੈ। ਰਾਜਵੀਰ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਗਿਆ, ਲਾਂਬੂ ਲਾ ਦਿੱਤਾ ਗਿਆ ਚਿਖਾ ਨੂੰ। ਔਰ ਇਹ ਰਾਜਵੀਰ ਦੀ ਚਿਖਾ ਆਪਣੇ ਘਰ ਦੇ ਬਿਲਕੁਲ ਨੇੜੇ ਹੀ ਬਲਦੀ ਹੋਈ, ਕਿਉਂਕਿ ਘਰ ਦੇ ਬਿਲਕੁਲ ਨੇੜੇ ਗਰਾਊਂਡ ਹੈ, ਖੇਡ ਗਰਾਊਂਡ ਹੈ, ਜਿੱਥੇ ਰਾਜਵੀਰ ਦਾ ਸੰਸਕਾਰ ਕੀਤਾ ਗਿਆ। ਤਾਂ ਮਾਂ ਬੋਲੀ ਦਾ ਲਾਡਲਾ ਪੁੱਤ ਅੱਜ ਅੰਤਿਮ ਵਿਦਾਈ ਦੇ ਦਿੱਤੀ ਗਈ ਹੈ। ਤਾਂ ਰਾਜਵੀਰ ਇੱਕ ਉਹ ਪੰਜਾਬੀ ਮਾਂ ਬੋਲੀ ਦਾ ਮਾਣਮੱਤਾ ਪੁੱਤ, ਜਿਸ ਨੂੰ ਸਭ ਨੇ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ। ਰਾਜਵੀਰ ਨੂੰ ਸਭ ਨੇ ਆਪਣਾ ਪੁੱਤ ਕਿਹਾ, ਆਪਣਾ ਭਰਾ ਕਿਹਾ। ਸ਼ਾਇਦ ਰਾਜਵੀਰ ਦਾ ਸੰਬੰਧ ਸਭ ਦੇ ਨਾਲ ਇੰਨਾ ਹੀ ਸੀ ਔਰ ਲੱਖਾਂ ਅਰਦਾਸਾਂ ਦੇ ਬਾਵਜੂਦ ਰਾਜਵੀਰ ਵਿਛੜ ਗਿਆ ਸਦਾ ਦੇ ਲਈ। ਔਰ ਅੱਜ ਰਾਜਵੀਰ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਰਾਜਵੀਰ ਦਾ ਸੰਸਕਾਰ ਹੈ ਜਿਹੜਾ ਉਹ ਕੀਤਾ ਗਿਆ ਹੈ। ਪਿੰਡ ਦੇ ਪਿੰਡ ਦੇ ਖੇਡ ਗਰਾਊਂਡ ਦੇ ਵਿੱਚ ਰਾਜਵੀਰ ਦਾ ਅੰਤਿਮ ਸੰਸਕਾਰ ਕੀਤਾ ਗਿਆ ਔਰ ਰਾਜਵੀਰ ਦੀ ਚਿਖਾ ਬਲਦੀ ਹੋਈ ਆਪਣੇ ਘਰ ਦੇ ਬਿਲਕੁਲ ਨੇੜੇ ਰਾਜਵੀਰ ਦੀ ਚਿਖਾ ਬਲ ਰਹੀ ਹੈ। ਤਾਂ ਸ਼ਾਇਦ ਸਭ ਤੋਂ ਦੁਖਦ ਸਮਾਂ ਕਿਸੇ ਮਾਪਿਆਂ ਦੇ ਲਈ, ਕਿਸੇ ਪਰਿਵਾਰ ਦੇ ਲਈ ਤੇ ਕਿਸੇ ਪਿੰਡ ਦੇ ਲਈ ਜਦੋਂ ਉਹਨਾਂ ਦਾ ਆਪਣਾ ਇਸ ਤਰ੍ਹਾਂ ਚਿਖਾ ਦੇ ਵਿੱਚ ਬਲ ਰਿਹਾ ਹੋਵੇ। ਬੇਹੱਦ ਦਰਦਨਾਕ ਤਸਵੀਰਾਂ ਕਵਾਂਗੇ, ਭਾਵੁਕ ਪਲ ਨੇ।
ਤੇ ਇਸ ਦੁੱਖ ਦੀ ਘੜੀ
ਰਾਜਵੀਰ ਵਿਦਾ ਹੋ ਗਿਆ, ਰਾਜਵੀਰ ਨੇ ਸਦਾ ਲਈ ਵਿਦਾਈ ਲੈ ਲਈ ਹੈ।
ਇੱਥੇ
ਤਾਂ ਰਾਜਵੀਰ ਦਾ
ਗੱਲਬਾਤ ਵੀ ਕਰਨੀ ਮੁਸ਼ਕਿਲ ਹੋ ਜਾਂਦੀ ਹੈ, ਕੋਈ ਸ਼ਬਦ ਹੀ ਨਹੀਂ ਨਿਕਲਦੇ। ਔਰ ਤੁਸੀਂ ਦੇਖ ਰਹੇ ਹੋ ਇਹ ਜਿਹੜੀ ਅੰਤਿਮ ਸੰਸਕਾਰ ਜਿਹੜੀ ਰਸਮ ਹੈ ਉਹ ਪੂਰੀ ਹੋਈ ਹੈ ਔਰ ਪੰਚ ਤੱਤ ਵਿੱਚ rajvir jawanda ਜਿਹੜੇ ਹੈਗੇ ਵਿਲੀਨ ਹੋ ਗਏ ਨੇ ਔਰ ਐਡਾ ਬੜਾ ਇਕੱਠ ਅੰਤਿਮ ਵਿਦਾਈ ਦੇਣ ਦਾ ਅੱਜ ਪਿੰਡ ਵਿੱਚ ਪਹੁੰਚਿਆ ਹੈ। ਅੱਜ ਇਹ ਪਿੰਡ ਛੋਟਾ ਪੈ ਗਿਆ, ਇਹ ਖੇਡ ਜਿਹੜੀ ਜਗ੍ਹਾ ਸੀ ਉਹ ਛੋਟੀ ਪੈ ਗਈ। ਅੱਜ ਇੰਨਾ ਜ਼ਿਆਦਾ ਇਕੱਠ ਜਿਹੜਾ ਹੈਗਾ ਉਹ ਅੱਜ ਇੱਥੇ ਹੋਇਆ ਔਰ ਅੱਖਾਂ ਨਮ ਨੇ, ਗਮਗੀਨ ਨੇ, ਕਿਉਂਕਿ ਆਪਣੇ ਇੱਕ ਸਾਥੀ ਕਲਾਕਾਰ ਇੱਕ 35 ਸਾਲ ਦੀ ਉਮਰ 'ਚ ਪਤਾ ਨਹੀਂ ਸੀਗਾ ਕਿ ਕਿਸੇ ਨੂੰ ਕਿ rajvir jawanda ਇੱਦਾਂ ਛੱਡ ਕੇ ਦੁਨੀਆ ਚਲਾ ਜਾਏਗਾ। ਕਿਸੇ ਨੇ ਸੋਚਾ ਵੀ ਨਹੀਂ ਸੀ। 11 ਦਿਨ ਦੀ ਜਿਹੜੀ ਲੜਾਈ ਸੀਗੀ ਜ਼ਿੰਦਗੀ ਤੇ ਮੌਤ ਦੀ, ਤਾਂ ਉਹ ਲੜਾਈ ਜਿਹੜੀ ਹੈਗੀ ਹੈ ਉਹ rajvir jawanda ਨਹੀਂ ਜਿੱਤ ਪਾਏ। ਬੇਸ਼ੱਕ ਆਪਣੀ ਜ਼ਿੰਦਗੀ ਦੀ ਬਾਕੀ ਲੜਾਈਆਂ 'ਚ ਭਾਵੇਂ ਚਾਹੇ ਉਹ ਕੈਰੀਅਰ ਬਣਾਉਣ ਦੀ ਹੋਏ, ਇੱਕ ਸਫਲ ਗਾਇਕ ਬਣਨ ਦੀ ਹੋਏ, ਉਹ ਜ਼ਰੂਰ ਜਿੱਤੀ ਉਹਨਾਂ ਨੇ ਔਰ ਬੜਾ ਇੱਕ ਨਾਮ ਕਮਾਇਆ, ਇੱਕ ਆਪਣਾ ਇੱਕ ਅਲੱਗ ਤੋਂ ਰੁਤਬਾ ਕਾਇਮ ਕੀਤਾ। ਤਾਂ ਜਿਹੜੀ ਅਰਦਾਸ ਹੈ ਉਹ ਇੱਥੇ ਹੋ ਚੁੱਕੀ ਹੈ ਔਰ ਜਿਹੜੇ ਲੋਕ ਨੇ ਇਕੱਠ ਜਿਹੜਾ ਤੁਸੀਂ ਦੇਖੋ ਕਿ ਕਾਫੀ ਵੱਡਾ ਇਕੱਠ ਇੱਥੇ ਅੱਜ rajvir jawanda ਨੂੰ ਅੰਤਿਮ ਵਿਦਾਈ ਦੇਣ ਲਈ ਆਇਆ ਹੋਇਆ ਹੈ। ਤਾਂ ਅੱਜ ਪਿੰਡ ਦੀ ਗਲੀਆਂ ਵੀ ਛੋਟੀ ਪੈ ਗਈ ਸੀ। ਅੱਜ ਐਡਾ ਜ਼ਿਆਦਾ ਇਕੱਠ ਇੱਥੇ ਪਿੰਡ 'ਚ ਆਪਣੇ ਚਹੇਤੇ ਇੱਕ ਕਲਾਕਾਰ ਨੂੰ ਕਹਿ ਲਓ, ਪਿੰਡ ਦੇ ਇੱਕ ਉਸ ਬੱਚੇ ਨੂੰ, ਜਵਾਕ ਨੂੰ, ਆਪਣੇ ਬੇਟੇ ਨੂੰ ਅੱਜ ਅੰਤਿਮ ਵਿਦਾਈ ਦੇਣ, ਆਪਣੇ ਭਰਾ ਨੂੰ ਅੰਤਿਮ ਵਿਦਾਈ ਦੇਣ ਅੱਜ ਪਹੁੰਚਿਆ। ਤਾਂ ਗਮਗੀਨ ਮਾਹੌਲ ਹੈ ਔਰ ਬੇਸ਼ੱਕ rajvir jawanda ਇਸ ਦੁਨੀਆ ਵਿੱਚ ਨਹੀਂ ਹੈ, ਲੇਕਿਨ ਆਪਣੀ ਗਾਇਕੀ, ਜਿਹੜੇ ਆਪਣੇ ਗਾਣੇ, ਉਹ ਹਮੇਸ਼ਾ ਜਿੰਦਾ ਰਹਿਣਗੇ, ਉਹ ਹਮੇਸ਼ਾ ਦੁਨੀਆ ਸੁਣਦੀ ਰਹੇਗੀ। ਇੱਕ ਆਮ ਜਿਹੇ ਪਰਿਵਾਰ ਤੋਂ ਉੱਠ ਕੇ rajvir jawanda ਨੇ ਜਿਹੜਾ ਸਫ਼ਰ ਤੈਅ ਕੀਤਾ, ਉਹ ਹਮੇਸ਼ਾ ਯਾਦ ਰਹੇਗਾ। ਉਹ ਹਮੇਸ਼ਾ ਦੁਨੀਆ ਵਿੱਚ ਉਹਨਾਂ ਦੇ ਗੀਤ ਗੁਣਗੁਣਾਏ ਜਾਣਗੇ। ਔਰ ਜਿਹੜੇ ਸਾਥੀ ਕਲਾਕਾਰ ਨੇ, ਉਹ ਅੱਜ ਕਾਫੀ ਗਮਗੀਨ ਨੇ, ਕਿਉਂਕਿ ਪਰਿਵਾਰ ਤੇ ਤਾਂ ਦੁੱਖਾਂ ਦਾ ਜਿਹੜਾ ਪਹਾੜ ਹੈ ਉਹ ਟੁੱਟਿਆ ਹੋਇਆ ਹੈ। ਸਾਥੀ ਕਲਾਕਾਰ ਵੀ ਕਾਫੀ ਗਮਗੀਨ ਨੇ। ਕੁਲਵਿੰਦਰ ਬਿੱਲੇ ਦਾ ਜ਼ਿਕਰ ਕਰੀਏ, ਕੰਵਰ ਗਰੇਵਾਲ ਦਾ ਜ਼ਿਕਰ ਕਰੀਏ, ਤਾਂ ਇਹ ਜਿਹੜੇ ਕਲਾਕਾਰ ਨੇ ਇਹ ਕਾਫੀ ਗਮਗੀਨ ਨੇ। ਤਾਂ ਵੀਡੀਓ ਜਰਨਲਿਸਟ ਸਨਮ ਦੇ ਨਾਲ ਉਮੇਸ਼ ਸ਼ਰਮਾ, ਨਿਊਜ਼ 18, ਪਿੰਡ ਪੌਣਾ, ਜਗਰਾਉਂ। ਹੈਲੋ ਹੈਲੋ, ਹਾਂਜੀ।
ਤਾਂ ਬਿਲਕੁਲ rajvir jawanda ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਤਾਂ ਵੱਡੀ ਗਿਣਤੀ 'ਚ ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਫੈਨਸ ਜੋ ਹੈ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ, ਕਿਉਂਕਿ ਲੱਖਾਂ ਲੋਕ ਜੋ ਹੈ ਉਹਨਾਂ ਦੇ ਫੈਨਸ ਸਨ, ਲੱਖਾਂ ਲੋਕਾਂ ਦੇ ਨਾਲ ਉਸ ਦਾ ਜੋ ਹੈ ਮਿਲਵਰਤਨ ਸੀ। ਵੱਡੀ ਗਿਣਤੀ 'ਚ ਕਲਾਕਾਰ ਭਾਈਚਾਰਾ ਜੋ ਹੈ ਉਹ ਵੀ ਪਹੁੰਚਿਆ ਹੋਇਆ। ਇਸ ਤੋਂ ਇਲਾਵਾ CM ਮਾਨ ਜੋ ਹੈ ਉਹ ਵੀ ਪਹੁੰਚੇ ਤੇ ਤਸਵੀਰਾਂ 'ਚ ਜੋ ਇਕੱਠ ਹੈ ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸਨੇ ਕੀ ਕਮਾਈ ਕੀਤੀ। ਲੋਕਾਂ ਦਾ ਪਿਆਰ ਜੋ ਹੈ rajvir jawanda ਵੱਲੋਂ ਕਮਾਇਆ ਗਿਆ, ਕਿਉਂਕਿ ਅੱਜ ਪੰਜਾਬ ਦਾ ਹਰ ਕੋਈ ਲੋਕ ਜੋ ਹੈ ਉਹ ਕਿਤੇ ਨਾ ਕਿਤੇ ਦੁਖੀ ਹੈ। ਪੰਜਾਬ ਦਾ ਹਰ ਵਾਸੀ ਜੋ ਹੈ ਉਹ ਇਸ ਘਟਨਾ ਤੋਂ ਦੁਖੀ ਹੈ ਕਿ ਇਹ ਕਿਸ ਤਰ੍ਹਾਂ ਦਾ ਭਾਣਾ ਵਾਪਰਿਆ, ਕਿਉਂਕਿ ਜਿਸ ਤਰ੍ਹਾਂ ਦੀ ਸ਼ਖਸੀਅਤ ਸੀ ਰਾਜਵੀਰ ਜਵੰਦੇ ਦੀ, ਹਰ ਇੱਕ ਨੂੰ ਵੇਖ ਕੇ ਲੱਗਦਾ ਸੀ, ਹਰ ਇੱਕ ਕੋਈ ਉਸ ਨੂੰ ਆਪਣੇ ਦੇ ਨਾਲ ਇੱਕ ਆਪਣੇ ਵਾਲਾ ਜੋ ਹੈ ਮਹਿਸੂਸ ਕਰਦਾ ਸੀ ਕਿ ਜਿਵੇਂ ਕੋਈ ਆਪਣਾ ਹੈ। ਜਿਵੇਂ ਉਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਆਪਾਂ ਵੇਖਦੇ ਸੀ, ਉਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਦੇਖਦੇ ਸੀ, ਕਾਫੀ ਮਜ਼ਾਕੀਆ ਸੁਭਾਅ, ਹਰ ਇੱਕ ਦੇ ਨਾਲ ਵਧੀਆ ਰਹਿਣਾ, ਹੱਸਣਾ ਖੇਡਣਾ, ਹਸਮੁਖ ਚਿਹਰਾ। ਤਾਂ ਉਹ ਹਰ ਇੱਕ ਸਿੱਖ ਦੀਆਂ ਅੱਖਾਂ ਦੇ ਸਾਹਮਣੇ ਆ ਰਿਹਾ ਕਿ ਕਿਸ ਤਰ੍ਹਾਂ ਜੋ ਹੈ ਉਸ ਦਾ ਹਸਮੁਖ ਚਿਹਰਾ ਜੋ ਹੈ ਹੁਣ ਦਿਖਾਈ ਨਹੀਂ ਦੇਵੇਗਾ। ਤਾਂ rajvir jawanda ਪੰਜ ਤੱਤਾਂ 'ਚ ਵਿਲੀਨ ਹੋ ਗਏ ਨੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਤਾਂ 27 ਸਤੰਬਰ ਜਦੋਂ ਹਾਦਸਾ ਵਾਪਰਦਾ, ਉਸ ਤੋਂ ਬਾਅਦ ਹਾਲਾਂਕਿ ਲਗਾਤਾਰ ਲਗਾਤਾਰ 11 ਦਿਨ ਜੋ ਹੈ ਦੁਆਵਾਂ ਕੀਤੀਆਂ ਜਾਂਦੀਆਂ ਨੇ, ਹਰ ਪਿੰਡ ਹਰ ਸ਼ਹਿਰ ਜੋ ਹੈ ਅਰਦਾਸਾਂ ਕੀਤੀਆਂ ਜਾਂਦੀਆਂ ਨੇ ਕਿ rajvir jawanda ਜੋ ਹੈ ਬਚ ਜਾਵੇ, ਪਰ ਲਗਾਤਾਰ ਹਾਲਤ ਨਾਜ਼ੁਕ ਬਣੀ ਹੋਈ ਸੀ ਤੇ ਕੱਲ੍ਹ ਸਵੇਰੇ ਮੰਦਭਾਗੀ ਖਬਰ ਆਉਂਦੀ ਹੈ ਕਿ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। 11 ਦਿਨ ਦੀ ਲੜਾਈ ਤੋਂ ਬਾਅਦ ਜੋ ਹੈ ਉਹ ਜ਼ਿੰਦਗੀ ਦੀ ਜੰਗ ਹਾਰ ਜਾਂਦੇ ਨੇ ਤੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਤਾਂ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਤਾਂ ਇਹ ਤਸਵੀਰਾਂ ਉਸ ਦ੍ਰਿਸ਼ ਨੂੰ ਯਾਦ ਕਰਵਾਉਂਦੀਆਂ ਨੇ ਜਦੋਂ ਕਿ ਸਿੱਧੂ ਮੂਸੇਵਾਲਾ ਜੋ ਹੈ ਉਸ ਦੀ ਮੌਤ ਹੋਈ ਸੀ। ਉਸ ਵੇਲੇ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ ਜਦੋਂ ਇੱਕ ਵੱਡਾ ਇਕੱਠ ਲੋਕੀ ਉਸ ਨੂੰ ਵਿਦਾ ਕਰਨ ਆਏ ਸਨ, ਤੇ ਅੱਜ ਉਹੀ ਫੇਰ ਮੰਜ਼ਰ, ਉਹੀ ਤਸਵੀਰਾਂ ਦਿਖਾਈ ਦੇ ਰਹੀਆਂ ਨੇ ਕਿ ਕਿਸ ਤਰ੍ਹਾਂ rajvir jawanda ਜੋ ਹੈ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਬੇਹੱਦ ਭਾਵੁਕ ਪਲ ਹੈ ਉਸ ਮਾਪਿਆਂ ਲਈ। ਉਹਨਾਂ ਦਾ ਦੁੱਖ ਸਮਝਣਾ ਬਹੁਤ ਮੁਸ਼ਕਿਲ ਹੈ ਕਿ ਉਹ ਕਿਸ ਤਰ੍ਹਾਂ ਦੀ ਪੀੜਾ, ਕਿਸ ਤਰ੍ਹਾਂ ਦੇ ਦਰਦ 'ਚੋਂ ਇਸ ਵੇਲੇ ਲੰਘ ਰਹੇ ਹੋਣਗੇ, ਜਿਨ੍ਹਾਂ ਦਾ ਜਵਾਨ ਪੁੱਤ ਇਸ ਜਹਾਨੋਂ ਤੁਰ ਗਿਆ ਹੈ, ਜਿਨ੍ਹਾਂ ਬੱਚਿਆਂ ਦਾ ਬਾਪ ਇਸ ਜਹਾਨੋਂ ਤੁਰ ਗਿਆ, ਜਿਸ ਮਾਂ ਦਾ ਪੁੱਤ ਇਸ ਜਹਾਨੋਂ ਤੁਰ ਗਿਆ, ਤਾਂ ਉਹਨਾਂ ਲਈ ਇਹ ਬੇਹੱਦ ਮੁਸ਼ਕਿਲ ਸਮਾਂ ਹੈ ਕਿਉਂਕਿ ਲੋਕ ਬਿਲਕੁਲ ਉਹਨਾਂ ਦੇ ਨਾਲ ਦੁੱਖ ਵੰਡਾ ਰਹੇ ਨੇ। ਪਰ ਕੁਝ ਦਿਨਾਂ ਬਾਅਦ ਜਦੋਂ ਉਹ ਇਕੱਲੇ ਇਕੱਲੇ ਘਰ 'ਚ ਬੈਠੇ ਹੋਣਗੇ, ਜਦੋਂ ਉਹਨਾਂ ਨੂੰ ਯਾਦ ਆਵੇਗਾ, ਜਦੋਂ ਕੋਈ ਉਹਨਾਂ ਦੇ ਨਾਲ ਨਹੀਂ ਹੋਵੇਗਾ, ਤਾਂ ਬਹੁਤ ਮੁਸ਼ਕਿਲ ਹੋਵੇਗਾ ਉਸ ਪਰਿਵਾਰ ਲਈ ਜਿਨ੍ਹਾਂ ਦਾ ਪੁੱਤ ਜਹਾਨੋਂ ਤੁਰ ਗਿਆ। ਤਾਂ rajvir jawanda ਜੋ ਕਿ ਆਪਣੇ ਗਾਇਕੀ ਦੀ ਚਰਮ ਸੀਮਾ ਤੇ ਸਨ, ਇਸ ਵੇਲੇ ਉਹ ਪੂਰੇ ਆਪਣੇ ਪੀਕ ਤੇ ਸਨ। ਕਿਹਾ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਉਹ ਆਪਣੇ ਉਹਨਾਂ ਦੇ ਗਾਣੇ ਜੋ ਹੈ ਲੱਗ ਰਹੇ ਸਨ, ਲਗਾਤਾਰ ਉਹਨਾਂ ਦੇ ਲਾਈਵ ਸ਼ੋਅ ਲੱਗ ਰਹੇ ਸਨ, ਤਾਂ ਹੁਣ ਲਗਾਤਾਰ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਜਿਸ ਵਿੱਚ ਉਹ ਹਾਸੇ ਮਜ਼ਾਕ ਕਰਦੇ ਇਸ ਤਰ੍ਹਾਂ ਦੀਆਂ ਤਸਵੀਰਾਂ, ਕਿਉਂਕਿ ਉਹਨਾਂ ਦਾ ਸੁਭਾਅ ਸੀ ਜੋ ਹਰ ਇੱਕ ਨਾਲ ਮਿਲ ਵਰਤਣ ਵਾਲਾ, ਕਿਸੇ ਕਦੇ ਉਹ ਇਹ ਨਹੀਂ ਕਿਸੇ ਨੂੰ ਛੋਟਾ ਫੀਲ ਕਰਾਉਣਾ ਕਿ ਬਹੁਤ ਵੱਡੇ ਸਟਾਰ ਨੇ, ਹਰ ਇੱਕ ਦੇ ਨਾਲ ਫੋਟੋ ਖਿਚਾਉਣੀ, ਹਰ ਇੱਕ ਦੇ ਨਾਲ ਮਿਲਣ ਵਰਤਣਾ, ਹਰ ਇੱਕ ਦੇ ਨਾਲ ਹੱਸ ਕੇ ਗੱਲ ਕਰਨੀ, ਇਹ ਸੁਭਾਅ ਸੀ ਉਹਨਾਂ ਦਾ। ਕਿਉਂਕਿ ਅੱਜ ਤੱਕ ਜੇ ਗੱਲ ਕਰੀਏ ਤਾਂ ਕਿਸੇ ਤਰ੍ਹਾਂ ਦੀ ਕੋਈ ਕੰਟਰੋਵਰਸੀ, ਕਿਸੇ ਤਰ੍ਹਾਂ ਦੇ ਕਿਸੇ ਦੇ ਨਾਲ ਕੋਈ ਗੱਲਬਾਤ, ਇਸ ਤਰ੍ਹਾਂ ਦੀ ਤਸਵੀਰ ਉਹਨਾਂ ਦੀ ਨਹੀਂ ਸਾਹਮਣੇ ਆਈ, ਕਿਸੇ ਤਰ੍ਹਾਂ ਦੀ ਕੰਟਰੋਵਰਸੀ 'ਚ ਨਹੀਂ ਉਹ ਪਏ। ਉਹਨਾਂ ਦੇ ਜੋ ਗਾਣੇ ਸਨ ਉਹ ਵੀ ਕਾਫੀ ਸਾਫ਼ ਸੁਥਰੇ, ਸੱਭਿਆਚਾਰ ਦੇ ਨਾਲ ਰਿਲੇਟਡ ਕਹੀ ਜਾ ਸਕਦੇ ਨੇ। ਤਾਂ ਅੱਜ ਉਹਨਾਂ ਦਾ ਇੱਕ ਜੋ ਗਾਣਾ ਹੈ ਮਾਵਾਂ, ਉਸ ਨੂੰ ਲਗਾਤਾਰ ਲੋਕਾਂ ਵੱਲੋਂ ਸ਼ੇਅਰ ਕੀਤਾ। ਤਾਂ ਬਿਲਕੁਲ ਹਰ ਕੋਈ ਅੱਖ ਨਮ ਹੈ, ਪੰਜਾਬ ਦਾ ਹਰ ਕੋਈ ਜੋ ਹੈ ਸਾਰਿਆਂ ਨੂੰ ਛੱਡ ਕੇ ਜਾਣਾ ਪਿਆ। ਤਾਂ ਬਿਲਕੁਲ ਹਰ ਕੋਈ ਅੱਖ ਨਮ ਹੈ, ਪੰਜਾਬ ਦਾ ਹਰ ਕੋਈ ਵਾਸੀ ਅੱਜ ਦੁਖੀ ਹੈ ਕਿਉਂਕਿ ਹਰ ਕੋਈ ਉਹਨਾਂ ਨੂੰ ਆਪਣੇ ਨਾਲ ਇੱਕ ਕਨੈਕਸ਼ਨ ਫੀਲ ਕਰਦਾ ਸੀ। ਜਿਸ ਤਰ੍ਹਾਂ ਜੇ ਜਸਵਿੰਦਰ ਭੱਲਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਇੱਕ ਸ਼ਖਸੀਅਤ ਅਜਿਹੀ ਸੀ ਕਿ ਹਰ ਕੋਈ ਉਹਨਾਂ ਨੂੰ, ਹਰ ਕੋਈ ਆਪਣੇ ਆਪ ਨੂੰ ਉਹਨਾਂ ਦੇ ਨਾਲ ਕਨੈਕਟਡ ਫੀਲ ਕਰਦਾ ਸੀ। ਜਿਸ ਤਰ੍ਹਾਂ ਉਹ ਗੱਲ ਕਰਦੇ ਸਨ, ਜਿੱਦਾਂ ਉਹਨਾਂ ਦਾ ਸੁਭਾਅ ਸੀ ਆਫ ਸਕਰੀਨ, ਔਨ ਸਕਰੀਨ, ਤਾਂ ਇਸੇ ਤਰ੍ਹਾਂ ਦਾ ਸੁਭਾਅ rajvir jawanda ਦਾ ਵੀ ਸੀ, ਕਿਉਂਕਿ ਕਦੇ ਕਿਸੇ ਨੂੰ ਮਾੜਾ ਨਹੀਂ ਬੋਲਿਆ, ਹਰ ਇੱਕ ਦੇ ਨਾਲ ਹੱਸ ਖੇਡ ਕੇ ਗੱਲ ਕਰਨੀ, ਹਰ ਇੱਕ ਦੇ ਨਾਲ ਮਿਲ ਵਰਤ ਕੇ ਰਹਿਣਾ, ਹਰ ਇੱਕ ਦੇ ਨਾਲ ਜੋ ਹੈ ਬਣਾ ਕੇ ਰੱਖਣੀ, ਇਸ ਤਰ੍ਹਾਂ ਦੀ ਸ਼ਖਸੀਅਤ ਸੀ। ਤਾਂ ਹਰ ਕੋਈ ਉਹਨਾਂ ਨੂੰ ਆਪਣੇ ਨਾਲ ਇੱਕ ਰਿਲੇਟਡ ਮਹਿਸੂਸ ਕਰਦਾ ਸੀ। ਇੱਕ ਪ੍ਰੋਪਰ ਉਹਨਾਂ ਨੇ ਜੇ ਗੱਲ ਕਰੀਏ ਤਾਂ ਦਿੱਖ ਵੀ ਆਪਣੀ ਬਹੁਤ ਸੋਹਣੀ ਪੱਗ ਬੰਨ੍ਹਦੇ ਸਨ, ਜਿਸ ਕਰਕੇ ਦੁਨੀਆ ਭਰ 'ਚ ਵੀ ਉਹਨਾਂ ਨੇ ਆਪਣੀ ਪੱਗ ਦੇ ਨਾਲ ਇੱਕ ਵੱਖਰੀ ਪਛਾਣ ਵੀ ਬਣਾਈ, ਪੰਜਾਬੀਆਂ ਨੂੰ ਵੀ ਇੱਕ ਵੱਖਰੀ ਪਛਾਣ ਦਵਾਈ। ਤਾਂ ਉਹ ਵੀ ਕਿਤੇ ਨਾ ਕਿਤੇ ਇੱਕ ਵੱਡਾ ਉਹਨਾਂ ਦਾ ਕਿਹਾ ਜਾ ਸਕਦਾ ਕਿ ਉਹਨਾਂ ਨੇ ਬਹੁਤ ਵੱਡੀ ਇੱਕ ਦੇਣ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ।
ਸੱਭਿਆਚਾਰ ਦੇ ਨਾਲ ਉਹਨਾਂ ਦੇ ਭਰਪੂਰ ਗਾਣੇ ਹੁੰਦੇ ਸਨ। ਜੇ ਉਹਨਾਂ ਦੇ ਲਾਈਵ ਸ਼ੋਜ਼ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਵੀ ਉਹ ਪ੍ਰੋਪਰ ਇੱਕ ਪੰਜਾਬੀ ਪਹਿਰਾਵੇ ਨੂੰ ਰਿਪਰੈਜ਼ੈਂਟ ਕਰਦੇ ਹੋਏ ਲਾਈਵ ਸ਼ੋਅ ਕਰਦੇ ਸਨ। ਇੱਕ ਪ੍ਰੋਪਰ ਜੋ ਪੰਜਾਬੀ ਪਹਿਰਾਵਾ ਹੁੰਦਾ ਹੈ, ਜੋ ਪੁਰਾਣੇ ਗਾਇਕ ਗੁਰਦਾਸ ਮਾਨ ਸਾਹਿਬ ਜਾਂ ਹੋਰ ਜਿਹੜੇ ਪੰਜਾਬੀ ਗਾਇਕ ਜੋ ਹੈ ਉਸ ਪਹਿਰਾਵੇ ਦੇ ਵਿੱਚ, ਤਾਂ ਉਸੇ ਤਰ੍ਹਾਂ ਦਾ ਉਹ ਰੰਗ ਬਰੰਗਾ ਪਹਿਰਾਵਾ ਜੋ ਕਿ ਪੰਜਾਬ ਦੇ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਦਾ ਹੈ, ਉਸ ਪਹਿਰਾਵੇ ਦੇ ਵਿੱਚ ਉਹ ਲਾਈਵ ਸ਼ੋਜ਼ ਕਰਦੇ ਸਨ। ਤਾਂ ਇਸੇ ਦੇ ਕਰਕੇ ਜੋ ਹੈ ਇਹ ਭੀੜ ਬਿਆਨ ਕਰ ਰਹੀ ਹੈ ਕਿ ਕੀ ਕਮਾਈ ਕਰਕੇ rajvir jawanda ਜੋ ਹੈ ਉਹ ਗਏ ਨੇ ਇਸ ਸੰਸਾਰ ਤੋਂ, ਕਿਉਂਕਿ ਅੱਜ ਹਰ ਕੋਈ ਦੁਖੀ ਹੈ, ਹਰ ਇੱਕ ਦੀ ਅੱਖ ਦੇ ਵਿੱਚ ਹੰਝੂ ਹੈ ਕਿ ਇਸ ਬੇਵਕਤੀ ਮੌਤ ਜੋ ਹੈ ਉਹਨਾਂ ਦੀ ਹਰ ਇੱਕ ਨੂੰ ਰਵਾ ਗਈ ਹੈ। ਇਹ ਤਸਵੀਰਾਂ ਜੋ ਹੈ ਹਰ ਇੱਕ ਨੂੰ ਰਵਾ ਦੇਣ ਵਾਲੀਆਂ ਨੇ, ਕਿਉਂਕਿ ਇਸ ਤਰ੍ਹਾਂ ਬੇਵਕਤੇ ਇਸ ਸੰਸਾਰ ਤੋਂ ਚਲੇ ਜਾਣਾ ਜੋ ਹੈ ਬਹੁਤ ਦੁਖਦਾਈ ਹੁੰਦਾ ਹੈ, ਕਿਉਂਕਿ ਇਹ ਪਹਿਲੀ ਤਸਵੀਰ ਨਹੀਂ ਹੈ। ਇਸ ਤਰ੍ਹਾਂ ਦੀ ਤਸਵੀਰ ਅਸੀਂ ਸਿੱਧੂ ਮੂਸੇਵਾਲਾ ਵੇਲੇ ਵੀ ਵੇਖੀ, ਕਿਉਂਕਿ ਉਹ ਵੀ ਇੱਕ ਬੇਵਕਤੀ ਮੌਤ ਸੀ ਜੋ ਕਿ ਪੰਜਾਬ ਦੇ ਹਰ ਇੱਕ ਵਾਸੀ ਨੂੰ ਦੁਖੀ ਕਰ ਗਈ, ਤੇ ਹੁਣ ਇਹ ਦੁਬਾਰਾ ਇਸ ਤਰ੍ਹਾਂ ਦੀ ਤਸਵੀਰ ਦੇਖਣੀ ਪੈ ਰਹੀ ਹੈ rajvir jawanda ਦੀ, ਜੋ ਕਿ ਬਹੁਤ ਮਕਬੂਲ ਗਾਇਕ ਸੀ। ਪੂਰੇ ਪੰਜਾਬ ਦੇ ਵਿੱਚ ਉਸ ਦੇ ਗਾਣੇ ਜੋ ਹੈ ਸੁਣੇ ਜਾਂਦੇ ਸਨ। ਹਰ ਪੰਜਾਬੀ ਜੋ ਹੈ ਉਸ ਦਾ ਕਿਤੇ ਨਾ ਕਿਤੇ ਫੈਨ ਸੀ, ਕਿਉਂਕਿ ਬਹੁਤ ਸਾਫ਼ ਸੁਥਰੇ ਤੇ ਬਹੁਤ ਇੱਕ ਸੱਭਿਆਚਾਰ ਵਾਲੇ ਗਾਣੇ ਜੋ ਇੱਕ ਫੈਮਿਲੀ ਰਿਲੇਟਡ ਗਾਣੇ ਹੁੰਦੇ ਨੇ। ਉਹਨਾਂ ਦਾ ਪਿਛਲੇ ਸਮੇਂ 'ਚ ਇੱਕ ਧੀਆਂ ਗਾਣਾ ਆਇਆ ਸੀ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਇਸ ਵੇਲੇ ਟ੍ਰੈਂਡ ਕਰਦਾ ਹੈ, ਕਾਫੀ ਲੋਕ ਉਸ ਤੇ ਰੀਲਾਂ ਕਾਫੀ ਸ਼ੇਅਰ ਹੁੰਦੀਆਂ ਨੇ, ਇੱਕ ਧੀਆਂ ਗਾਣਾ। ਉਸ ਤੋਂ ਇਲਾਵਾ ਜੋ ਉਹਨਾਂ ਦਾ ਮਾਵਾਂ ਗਾਣਾ ਹੈ ਉਹ ਬਹੁਤ ਮਸ਼ਹੂਰ ਸੀ। ਜੇ ਗੱਲ ਕਰੀਏ ਸ਼ੁਰੂਆਤੀ ਗਾਣਿਆਂ ਦੀ ਤਾਂ ਉਹਨਾਂ ਦੇ ਸ਼ੁਰੂਆਤੀ ਕੰਗਣੀ ਗਾਣਾ ਜੋ ਆਇਆ ਸੀ ਉਹ ਕਾਫੀ ਮਸ਼ਹੂਰ ਸੀ, ਕਾਫੀ ਲੋਕਾਂ ਵੱਲੋਂ ਉਸ ਨੂੰ ਪਸੰਦ ਕੀਤਾ ਗਿਆ। ਤਾਂ ਇਸੇ ਦੇ ਚੱਲਦੇ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਪੰਜਾਬ ਤੋਂ ਵੱਖ-ਵੱਖ ਥਾਵਾਂ ਤੋਂ ਪਹੁੰਚੇ ਹੋਏ ਨੇ ਕਿ ਉਹਨਾਂ ਦੇ ਆਖਰੀ ਦਰਸ਼ਨ ਕਰਨ ਪਹੁੰਚੇ ਹੋਏ ਸਨ। ਤਾਂ rajvir jawanda ਦਾ ਅੰਤਿਮ ਸੰਸਕਾਰ ਕੀਤਾ ਜਾ ਚੁੱਕਿਆ ਹੈ ਤੇ ਵੱਡੀ ਗਿਣਤੀ 'ਚ ਲੋਕ ਜੋ ਹੈ ਕਿਤੇ ਨਾ ਕਿਤੇ ਕਾਫੀ ਦੁਖੀ ਨੇ, ਕਾਫੀ ਭਾਵੁਕ ਪਲ ਨੇ। ਤਸਵੀਰਾਂ ਵੇਖਣੀਆਂ ਹੀ ਆਪਣੇ ਆਪ ਦੇ ਵਿੱਚ ਬਹੁਤ ਦੁਖੀ ਨੇ, ਕਿਉਂਕਿ ਬਹੁਤ ਦੁਖਦਾਈ ਹੋ ਜਾਂਦਾ ਹੈ ਜਦੋਂ ਇਸ ਤਰ੍ਹਾਂ 35 ਸਾਲ ਦੀ ਚੜ੍ਹਦੀ ਉਮਰੇ ਜਦੋਂ ਹੈ ਉਹ ਇਸ ਜਹਾਨ ਤੋਂ ਚਲਾ ਗਿਆ, ਜਿਸ ਤੋਂ ਕਿ ਉਸ ਦਾ ਕਰੀਅਰ ਜੋ ਹੈ ਕਾਫੀ ਪੂਰੀ ਪੀਕ ਤੇ ਸੀ। ਲਗਾਤਾਰ ਬੈਕ ਟੂ ਬੈਕ ਉਹਨਾਂ ਦੇ ਗਾਣੇ ਜੋ ਹੈ ਕਾਫੀ ਮਸ਼ਹੂਰ ਹੋ ਰਹੇ ਸਨ, ਕਾਫੀ ਲੋਕਾਂ ਵੱਲੋਂ ਉਹਨਾਂ ਗਾਣਿਆਂ ਨੂੰ ਪਸੰਦ ਕੀਤਾ ਜਾ ਰਿਹਾ ਸੀ। ਉਸ ਦੀ ਅਦਾਕਾਰੀ, ਉਸ ਦੀ ਗਾਇਕੀ, ਉਸ ਦੀ ਹਰ ਇੱਕ ਚੀਜ਼ ਜੋ ਹੈ ਲੋਕਾਂ ਨੂੰ ਪਸੰਦ ਸੀ। ਤਾਂ ਇਸ ਵੇਲੇ ਉਸ ਦਾ ਇਸ ਦੁਨੀਆ ਤੋਂ ਚਲੇ ਜਾਣਾ ਕਾਫੀ ਦੁਖਦਾਈ ਹੈ, ਕਿਉਂਕਿ ਇੱਕ ਉਹ ਸਿੰਗਰ ਜੋ ਕਿ ਪੰਜਾਬ ਦੇ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ, ਇਸ ਵੇਲੇ ਉਹਨਾਂ ਦੀ ਆਵਾਜ਼ ਦੇ ਵਿੱਚ ਜੋ ਦਮ ਸੀ, ਇੱਕ ਪੂਰਾ ਇੱਕ ਪੁਰਾਣੀ ਗਾਇਕੀ ਵਾਲਾ ਜੋ ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਬੇਸ ਸੀ, ਉਹ ਉਸ ਨੂੰ ਕਿਹਾ ਜਾ ਸਕਦਾ ਹੈ ਕਿ ਇੱਕ ਪੂਰੇ ਸੱਭਿਆਚਾਰ ਨੂੰ ਇੱਕ ਰਿਪਰੈਜ਼ੈਂਟ ਕਰਦੇ ਸਨ। ਤਾਂ ਇਸ ਵੇਲੇ ਇਹ ਤਸਵੀਰਾਂ ਜੋ ਹੈ ਉਹਨਾਂ ਦੇ ਜੱਦੀ ਪਿੰਡ ਪੋਨਾ ਦੀਆਂ ਨੇ।
ਜਵੰਦਾ ਨੂੰ ਅੰਤਿਮ ਵਿਦਾਈ ਦੇ ਦਿੱਤੀ ਗਈ ਹੈ। ਰਾਜਵੀਰ ਦਾ ਅੰਤਿਮ ਸੰਸਕਾਰ ਆ ਜਿਹੜਾ ਉਹ ਕਰ ਦਿੱਤਾ ਗਿਆ ਔਰ ਇਹ ਚਿਖਾ ਬਲ ਰਹੀ ਹੈ ਰਾਜਵੀਰ ਦੀ। ਔਰ ਇੱਕ ਜਵਾਨ ਪੁੱਤ ਦੀ ਜਦੋਂ ਚਿਖਾ ਬਲਦੀ ਹੈ ਤਾਂ ਉਹ ਦੁੱਖ, ਉਹ ਦਰਦ ਉਸ ਤੋਂ ਵੱਡਾ ਸ਼ਾਇਦ ਕੋਈ ਹੋਰ ਨਹੀਂ ਹੋ ਸਕਦਾ, ਕਿਉਂਕਿ ਹਮੇਸ਼ਾ ਕਹਿੰਦੇ ਨੇ ਕਿ ਸਭ ਤੋਂ ਵੱਡਾ ਭਾਰ ਇਸ ਧਰਤੀ ਤੇ ਕੀ ਹੈ, ਤਾਂ ਕਹਿੰਦੇ ਨੇ ਕਿ ਜਦੋਂ ਜਵਾਨ ਪੁੱਤ ਦੀ ਅਰਥੀ ਦਾ ਭਾਰ ਜਦੋਂ ਮੋਢਿਆਂ ਤੇ ਕਿਸੇ ਦੇ ਆਉਂਦਾ ਤਾਂ ਉਸ ਤੋਂ ਵੱਡਾ ਭਾਰ ਨਹੀਂ ਵੀ ਹੋ ਸਕਦਾ। ਤਾਂ ਇਹ rajvir jawanda, ਪੰਜਾਬ ਦਾ ਉਹ ਹੀਰਾ ਪੁੱਤ, ਅੱਜ ਸਦਾ ਲਈ ਵਿਛੜ ਗਿਆ। ਅੱਜ ਉਹ ਸਰੀਰਕ ਰੂਪ ਦੇ ਵਿੱਚ ਸਦਾ ਲਈ ਵਿਛੜ ਗਿਆ ਔਰ ਉਸ ਦਾ ਅੰਤਿਮ ਸੰਸਕਾਰ ਆ ਜਿਹੜਾ ਉਹ ਕਰ ਦਿੱਤਾ ਗਿਆ। ਚਿਖਾ rajvir jawanda ਦੀ ਬਲ ਰਹੀ ਹੈ ਔਰ ਰਾਜਵੀਰ ਤੇ ਪਿੱਛੇ ਉਸਦੀ ਬਜ਼ੁਰਗ ਮਾਂ, ਉਹਦੀ ਦਾਦੀ ਦੱਸਿਆ ਗਿਆ, ਔਰ ਉਸਦੇ ਧਰਮ ਪਤਨੀ, ਉਸਦੀਆਂ ਭੈਣਾਂ, ਛੋਟੇ ਛੋਟੇ ਬੱਚੇ, ਪੁੱਤ, ਧੀ, ਸਭ ਤੇ ਦੁੱਖਾਂ ਦਾ ਪਹਾੜ ਟੁੱਟਿਆ। ਛੋਟੇ ਛੋਟੇ ਬੱਚਿਆਂ ਨੂੰ ਤਾਂ ਸ਼ਾਇਦ ਪਤਾ ਵੀ ਨਹੀਂ ਹੋਣਾ ਕਿ ਉਹਨਾਂ ਨਾਲ ਵਾਪਰ ਕੀ ਗਿਆ।